ਦੋਸਤੋ, ਜੀਵਨ ਵਿੱਚ ਅਪਾਰ ਧਨ ਦੌਲਤ ਆਉਣ ਤੋਂ ਠੀਕ ਪਹਿਲਾਂ ਮਿਲਦੇ ਹਨ ਇਹ ਬਾਰਾਂ ਸ਼ੁਭ ਸੰਕੇਤ। ਨਮਸਕਾਰ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ Charat Voice Tips ਦੇ ਵਿੱਚ। ਦੋਸਤੋ, ਕਿਹਾ ਜਾਂਦਾ ਹੈ ਕਿ ਨਾ ਕਿ ਕਿਸਮਤ ਵਿੱਚ ਜੋ ਕੁਝ ਲਿਖਿਆ ਹੁੰਦਾ ਹੈ, ਉਹ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਹੀ ਜਾਂਦਾ ਹੈ। ਕੁਝ ਲੋਕ ਹੁੰਦੇ ਹਨ ਜਿਨ੍ਹਾਂ ਦੀ ਕਿਸਮਤ ਵਿੱਚ ਬਹੁਤ ਸਾਰਾ ਧਨ ਦੌਲਤ, ਸੁੱਖ ਅਤੇ ਸਮਰਿੱਧੀ ਲਿਖੀ ਹੁੰਦੀ ਹੈ, ਪਰ ਗੱਲ ਸਿਰਫ ਇੰਨੀ ਹੀ ਹੈ ਕਿ ਉਹਨਾਂ ਸੰਕੇਤਾਂ ਨੂੰ ਪਛਾਣਨਾ ਆਉਣਾ ਚਾਹੀਦਾ ਹੈ ਜੋ ਦਿਖਾਉਂਦੇ ਹਨ ਕਿ ਹੁਣ ਕਿਸਮਤ ਬਦਲਣ ਵਾਲੀ ਹੈ। ਜਦੋਂ ਕਿਸੇ ਦੀ ਕਿਸਮਤ ਚਮਕਣ ਵਾਲੀ ਹੁੰਦੀ ਹੈ, ਜਦੋਂ ਮਾਂ ਲਕਸ਼ਮੀ ਦੀ ਕਿਰਪਾ ਉਸ ਵਿਅਕਤੀ ਤੇ ਵਰਸਣ ਵਾਲੀ ਹੁੰਦੀ ਹੈ, ਤਾਂ ਜੀਵਨ ਵਿੱਚ ਕੁਝ ਖਾਸ ਕਿਸਮ ਦੇ ਸ਼ੁਭ ਸੰਕੇਤ ਮਿਲਣ ਲੱਗ ਜਾਂਦੇ ਹਨ। ਇਹ ਸੰਕੇਤ ਦੱਸ ਦਿੰਦੇ ਹਨ ਕਿ ਹੁਣ ਚੰਗੇ ਦਿਨ ਦੂਰ ਨਹੀਂ ਹਨ। ਹਰ ਕੋਈ ਚਾਹੁੰਦਾ ਹੈ ਕਿ ਉਸ ਦੇ ਜੀਵਨ ਵਿੱਚ ਧਨ ਆਵੇ, ਤਰੱਕੀ ਹੋਵੇ ਅਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਜਦੋਂ ਮਾਂ ਲਕਸ਼ਮੀ ਦੀ ਨਜ਼ਰ ਕਿਸੇ ਤੇ ਪੈਂਦੀ ਹੈ ਨਾ, ਤਾਂ ਉਹ ਵਿਅਕਤੀ ਦੇਖਦਿਆਂ ਹੀ ਦੇਖਦਿਆਂ ਰੰਕ ਤੋਂ ਰਾਜਾ ਬਣ ਜਾਂਦਾ ਹੈ। ਅਜਿਹੇ ਲੋਕਾਂ ਦੇ ਜੀਵਨ ਵਿੱਚ ਕੁਝ ਬਦਲਾਅ ਹੋਣ ਲੱਗ ਜਾਂਦੇ ਹਨ। ਕੁਝ ਅਜੀਬ ਪਰ ਚੰਗੇ ਅਨੁਭਵ ਹੁੰਦੇ ਹਨ, ਜਿਵੇਂ ਅਚਾਨਕ ਕਿਸੇ ਰੁਕੇ ਹੋਏ ਕੰਮ ਦਾ ਬਣ ਜਾਣਾ, ਕਿਤੋਂ ਅਚਾਨਕ ਪੈਸੇ ਦਾ ਆਉਣਾ, ਜਾਂ ਫਿਰ ਹਰ ਕੰਮ ਵਿੱਚ ਸਫਲਤਾ ਮਿਲਣ ਲੱਗਣਾ। ਵਾਸਤੂ ਸ਼ਾਸਤਰ ਅਤੇ ਪੁਰਾਣੀਆਂ ਮਾਨਤਾਵਾਂ ਵਿੱਚ ਵੀ ਇਹ ਦੱਸਿਆ ਗਿਆ ਹੈ ਕਿ ਜਦੋਂ ਮਾਂ ਲਕਸ਼ਮੀ ਕਿਸੇ ਤੇ ਪ੍ਰਸੰਨ ਹੁੰਦੀ ਹੈ, ਤਾਂ ਉਹ ਪਹਿਲਾਂ ਹੀ ਕੁਝ ਸੰਕੇਤ ਦੇਣ ਲੱਗ ਜਾਂਦੀ ਹੈ। ਇਹ ਸੰਕੇਤ ਸਾਡੇ ਆਲੇ ਦੁਆਲੇ ਹੀ ਹੁੰਦੇ ਹਨ, ਬਸ ਸਾਨੂੰ ਉਹਨਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਸਦਾ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਤੁਹਾਡੇ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਕਰ ਲਵੋ ਅਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਮਾਤਾ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਨੰਬਰ ਇੱਕ, ਲੈਣ ਦੇਣ ਕਰਦੇ ਸਮੇਂ ਜੇਕਰ ਪੈਸਾ ਹੱਥੋਂ ਡਿੱਗ ਜਾਵੇ ਤਾਂ ਦੋਸਤੋ, ਜੇਕਰ ਤੁਸੀਂ ਕਿਸੇ ਨਾਲ ਲੈਣ ਦੇਣ ਕਰ ਰਹੇ ਹੋ ਅਤੇ ਅਚਾਨਕ ਤੁਹਾਡੇ ਹੱਥੋਂ ਪੈਸਾ ਛੁੱਟ ਕੇ ਹੇਠਾਂ ਡਿੱਗ ਜਾਵੇ, ਤਾਂ ਘਬਰਾਓ ਨਾ, ਇਹ ਕੋਈ ਮਾੜਾ ਸੰਕੇਤ ਨਹੀਂ ਹੈ, ਸਗੋਂ ਇਸ ਗੱਲ ਦਾ ਇਸ਼ਾਰਾ ਹੈ ਕਿ ਹੁਣ ਤੁਹਾਡੇ ਹੱਥ ਵਿੱਚ ਬਹੁਤ ਜਲਦੀ ਪੈਸਾ ਲੱਗਣ ਵਾਲਾ ਹੈ।
ਅਤੇ ਹਾਂ, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਕਿਤੇ ਬਾਹਰ ਕਿਸੇ ਜ਼ਰੂਰੀ ਕੰਮ ਲਈ ਨਿਕਲ ਰਹੇ ਹੋ, ਤਾਂ ਤੁਹਾਨੂੰ ਪੀਲੇ ਕੱਪੜਿਆਂ ਵਿੱਚ ਕੋਈ ਸੁੰਦਰ ਔਰਤ ਦਿਖਾਈ ਦੇ ਜਾਵੇ, ਤਾਂ ਸਮਝ ਜਾਓ ਕਿ ਮਾਂ ਲਕਸ਼ਮੀ ਤੁਹਾਨੂੰ ਅਸ਼ੀਰਵਾਦ ਦੇ ਰਹੀ ਹੈ। ਖਾਸ ਕਰਕੇ ਜੇਕਰ ਇਹ ਨਜ਼ਾਰਾ ਵੀਰਵਾਰ ਦੇ ਦਿਨ ਦੇਖਣ ਨੂੰ ਮਿਲ ਜਾਵੇ ਅਤੇ ਉਹ ਲੜਕੀ ਕੁਆਰੀ ਹੋਵੇ, ਤਾਂ ਇਹ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ, ਮਤਲਬ ਸਿੱਧਾ ਸਾਧਾ ਧਨ ਲਾਭ। ਨੰਬਰ ਦੋ, ਹੁਣ ਮੰਨ ਲਓ ਕਿ ਤੁਸੀਂ ਘਰੋਂ ਨਿਕਲ ਰਹੇ ਹੋ ਕਿਸੇ ਜ਼ਰੂਰੀ ਕੰਮ ਦੇ ਲਈ ਅਤੇ ਰਸਤੇ ਵਿੱਚ ਨਿਉਲਾ ਤੁਹਾਡਾ ਰਸਤਾ ਕੱਟ ਦਿੰਦਾ ਹੈ, ਤਾਂ ਰੁਕੋ ਨਾ, ਇਹ ਤਾਂ ਬਹੁਤ ਸ਼ੁਭ ਸੰਕੇਤ ਹੈ। ਇਹ ਇਸ ਗੱਲ ਦਾ ਇਸ਼ਾਰਾ ਹੈ ਕਿ ਹੁਣ ਤੁਹਾਡੇ ਜੀਵਨ ਵਿੱਚ ਪੈਸਾ ਆਉਣ ਵਾਲਾ ਹੈ। ਨਾਲ ਹੀ ਜੇਕਰ ਸਵੇਰੇ ਸਵੇਰੇ ਤੁਹਾਡੇ ਘਰ ਦੇ ਆਲੇ ਦੁਆਲੇ ਕੋਈ ਗਊ ਘੁੰਮਦੀ ਦਿਖੇ, ਖਾਸ ਕਰਕੇ ਜੇਕਰ ਉਹ ਕੇਸਰੀਆ ਰੰਗ ਦੀ ਹੋਵੇ, ਤਾਂ ਸਮਝ ਜਾਓ ਕਿ ਹੁਣ ਮਾਂ ਲਕਸ਼ਮੀ ਤੁਹਾਡੇ ਘਰ ਵੱਲ ਨੂੰ ਚੱਲ ਪਈ ਹੈ। ਅਤੇ ਜੇਕਰ ਕਿਸੇ ਨੂੰ ਸੁਪਨੇ ਵਿੱਚ ਮੁੱਗਾ, ਮੋਤੀ, ਹਾਰ, ਮੁਕਟ ਵਰਗੀਆਂ ਚੀਜ਼ਾਂ ਦਿਖਾਈ ਦੇਣ, ਤਾਂ ਇਹ ਵੀ ਇਸ ਗੱਲ ਦਾ ਸੰਕੇਤ ਹੈ ਕਿ ਉਸ ਵਿਅਕਤੀ ਦੇ ਘਰ ਵਿੱਚ ਮਾਂ ਲਕਸ਼ਮੀ ਦਾ ਸਥਾਈ ਵਾਸ ਹੋਣ ਵਾਲਾ ਹੈ। ਨੰਬਰ ਤਿੰਨ, ਜੇਕਰ ਤੁਹਾਨੂੰ ਕੋਈ ਅਜਿਹਾ ਸੁਪਨਾ ਆਉਂਦਾ ਹੈ ਜਿਸ ਵਿੱਚ ਕੋਈ ਤੁਹਾਨੂੰ ਪੈਸਾ ਦੇ ਰਿਹਾ ਹੋਵੇ ਜਾਂ ਤੁਹਾਨੂੰ ਕਿਤੋਂ ਪੈਸਿਆਂ ਦੀ ਪ੍ਰਾਪਤੀ ਹੋਈ ਹੋਵੇ, ਤਾਂ ਇਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਦੇ ਬਹੁਤ ਜਲਦੀ ਮਾਤਾ ਲਕਸ਼ਮੀ ਜੀ ਦਾ ਆਗਮਨ ਹੋਣ ਵਾਲਾ ਹੈ, ਜਿਸ ਨਾਲ ਬਹੁਤ ਜਲਦੀ ਉਸ ਨੂੰ ਅਥਾਹ ਧਨ ਸੰਪਤੀ ਪ੍ਰਾਪਤ ਹੋ ਸਕਦੀ ਹੈ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਕਿਸੇ ਦਿਨ ਸਵੇਰੇ ਸਵੇਰੇ ਉੱਠਦੇ ਹੋ ਅਤੇ ਸਭ ਤੋਂ ਪਹਿਲਾਂ ਤੁਹਾਨੂੰ ਦਹੀਂ ਜਾਂ ਫਿਰ ਦੁੱਧ ਦੇ ਦਰਸ਼ਨ ਹੋ ਜਾਂਦੇ ਹਨ, ਤਾਂ ਇਹ ਵੀ ਇੱਕ ਚੰਗਾ ਸੰਕੇਤ ਹੈ। ਜੇਕਰ ਤੁਸੀਂ ਸਵੇਰੇ ਸਵੇਰੇ ਘਰੋਂ ਕਿਸੇ ਕੰਮ ਲਈ ਨਿਕਲਦੇ ਹੋ ਜਾਂ ਫਿਰ ਤੁਸੀਂ ਕਿਤੇ ਘੁੰਮਣ ਜਾ ਰਹੇ ਹੋ, ਤਾਂ ਰਸਤੇ ਵਿੱਚ ਤੁਹਾਨੂੰ ਨਵੇਂ ਵਰ ਵਧੂ ਦਿਖਾਈ ਦੇ ਦਿੰਦੇ ਹਨ, ਤਾਂ ਇਹ ਵੀ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਹ ਸੰਕੇਤ ਤੁਹਾਡੇ ਚੰਗੇ ਦਿਨਾਂ ਬਾਰੇ ਦੱਸਦਾ ਹੈ। ਨੰਬਰ ਚਾਰ, ਜੇਕਰ ਕਿਸੇ ਦਿਨ ਕੋਈ ਪੰਛੀ ਤੁਹਾਡੇ ਤੇ ਬੀਟ ਕਰ ਦਿੰਦਾ ਹੈ, ਤਾਂ ਇਸ ਦਾ ਤੁਹਾਨੂੰ ਬਿਲਕੁਲ ਵੀ ਮਾੜਾ ਨਹੀਂ ਮੰਨਣਾ ਚਾਹੀਦਾ ਅਤੇ ਨਾ ਹੀ ਉਸ ਪੰਛੀ ਨੂੰ ਮਨ ਵਿੱਚ ਕੁਝ ਮਾੜਾ ਭਲਾ ਬੋਲਣਾ ਚਾਹੀਦਾ ਹੈ, ਕਿਉਂਕਿ ਇਹ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ।
ਦੋਸਤੋ, ਲੋਕ ਮਾਨਤਾਵਾਂ ਅਨੁਸਾਰ ਜੇਕਰ ਕੋਈ ਪੰਛੀ ਕਿਸੇ ਵਿਅਕਤੀ ਤੇ ਬੀਟ ਕਰਦਾ ਹੈ, ਤਾਂ ਉਸ ਸਮੇਂ ਤੋਂ ਉਸ ਦਾ ਚੰਗਾ ਵਕਤ ਸ਼ੁਰੂ ਹੋ ਜਾਂਦਾ ਹੈ ਅਤੇ ਇਹ ਉਸ ਦੇ ਸੁਭਾਗ ਵਿੱਚ ਵਾਧਾ ਕਰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਯਾਤਰਾ ਕਰ ਰਹੇ ਹੋ ਅਤੇ ਉਸ ਦੌਰਾਨ ਤੁਹਾਨੂੰ ਕੋਈ ਸੱਪ ਜਾਂ ਫਿਰ ਬਾਂਦਰ ਦਿਖਾਈ ਦਿੰਦਾ ਹੈ, ਤਾਂ ਇਹ ਵੀ ਤੁਹਾਡੇ ਚੰਗੇ ਵਕਤ ਦਾ ਸ਼ੁਭ ਸੰਕੇਤ ਹੈ। ਇਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਜੀਵਨ ਦੇ ਸਾਰੇ ਆਰਥਿਕ ਸੰਕਟ ਹੁਣ ਦੂਰ ਹੋਣ ਵਾਲੇ ਹਨ। ਨੰਬਰ ਪੰਜ। ਦੋਸਤੋ, ਜੇਕਰ ਰਾਤ ਨੂੰ ਤੁਸੀਂ ਅਸਮਾਨ ਵਿੱਚ ਤਾਰਾ ਟੁੱਟਦਾ ਹੋਇਆ ਦੇਖਦੇ ਹੋ, ਤਾਂ ਇੱਕ ਪਲ ਵੀ ਨਾ ਗਵਾਓ, ਤੁਰੰਤ ਆਪਣੇ ਦਿਲ ਨਾਲ ਕੋਈ ਇੱਕ ਸੱਚੀ ਮਨੋਕਾਮਨਾ ਮੰਨ ਲਓ। ਇੰਜ ਮੰਨਿਆ ਜਾਂਦਾ ਹੈ ਕਿ ਟੁੱਟਦੇ ਤਾਰੇ ਨਾਲ ਮੰਗੀ ਗਈ ਮੁਰਾਦ ਅਗਲੇ ਤੀਹ ਦਿਨਾਂ ਦੇ ਅੰਦਰ ਪੂਰੀ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਸੁਪਨੇ ਦੀ। ਜੇਕਰ ਤੁਹਾਨੂੰ ਸੁਪਨੇ ਵਿੱਚ ਕੱਛੂ ਦਿਖਾਈ ਦਿੰਦਾ ਹੈ, ਤਾਂ ਇਸ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਭਗਵਾਨ ਵਿਸ਼ਨੂੰ ਨੇ ਇੱਕ ਵਾਰ ਕੱਛਪ ਅਵਤਾਰ ਲਿਆ ਸੀ, ਯਾਨੀ ਕੱਛੂ ਦਾ ਰੂਪ ਲਿਆ ਸੀ। ਇਸ ਲਈ ਸੁਪਨੇ ਵਿੱਚ ਕੱਛੂ ਦਿਖਣਾ ਇਸ ਗੱਲ ਦਾ ਸੰਕੇਤ ਹੈ ਕਿ ਭਗਵਾਨ ਵਿਸ਼ਨੂੰ ਦੀ ਤੁਹਾਡੀ ਤੇ ਵਿਸ਼ੇਸ਼ ਕਿਰਪਾ ਹੈ ਅਤੇ ਹੁਣ ਤੁਹਾਡੇ ਜੀਵਨ ਵਿੱਚ ਸੁੱਖ, ਸਮਰਿੱਧੀ ਅਤੇ ਸ਼ਾਂਤੀ ਦਾ ਆਗਮਨ ਹੋਣ ਵਾਲਾ ਹੈ। ਨੰਬਰ ਛੇ। ਕਿਸੇ ਦਿਨ ਤੁਸੀਂ ਬਾਹਰ ਜਾ ਰਹੇ ਹੋ ਅਤੇ ਰਸਤੇ ਵਿੱਚ ਮੋਰ ਦਿਖਾਈ ਦੇ ਜਾਵੇ ਜਾਂ ਫਿਰ ਤੁਹਾਨੂੰ ਮੋਰ ਨੱਚਦਾ ਹੋਇਆ ਦਿਖ ਜਾਵੇ, ਤਾਂ ਬਸ ਸਮਝ ਜਾਓ ਕਿ ਹੁਣ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਮੋਰ ਨੂੰ ਹਮੇਸ਼ਾ ਸ਼ੁਭਤਾ ਅਤੇ ਸੁਭਾਗ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਤੋਂ ਇਲਾਵਾ ਜੇਕਰ ਕਦੇ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਤੇ ਕੋਈ ਹਾਥੀ ਆ ਜਾਵੇ ਅਤੇ ਉਹ ਆਪਣੀ ਸੂੰਢ ਚੱਕ ਕੇ ਖੜਾ ਹੋ ਜਾਵੇ, ਤਾਂ ਇਹ ਤਾਂ ਬਹੁਤ ਵੱਡਾ ਸ਼ੁਭ ਸੰਕੇਤ ਹੈ। ਇਹ ਇਸ ਗੱਲ ਦਾ ਸਾਫ਼ ਇਸ਼ਾਰਾ ਹੁੰਦਾ ਹੈ ਕਿ ਮਾਂ ਲਕਸ਼ਮੀ ਖੁਦ ਤੁਹਾਡੇ ਦੁਆਰ ਤੱਕ ਚੱਲ ਕੇ ਆਈ ਹੈ ਅਤੇ ਹੁਣ ਤੁਹਾਡੇ ਘਰ ਵਿੱਚ ਖੁਸ਼ਹਾਲੀ, ਪੈਸਾ ਅਤੇ ਸੁੱਖ ਸ਼ਾਂਤੀ ਵਿੱਚ ਵਾਧਾ ਹੋਣ ਵਾਲਾ ਹੈ। ਨੰਬਰ ਸੱਤ। ਜੇਕਰ ਤੁਹਾਨੂੰ ਸੁਪਨੇ ਵਿੱਚ ਜਾਂ ਰਸਤੇ ਵਿੱਚ ਸੁਨਹਿਰੀ ਸੱਪ ਦਿਖਦਾ ਹੈ, ਤਾਂ ਸਮਝੋ ਕਿ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੀ ਕਿਸਮਤ ਹੁਣ ਮਜ਼ਬੂਤ ਹੋਣ ਵਾਲੀ ਹੈ। ਜੇਕਰ ਤੁਸੀਂ ਕਿਸੇ ਰਸਤੇ ਤੇ ਜਾ ਰਹੇ ਹੋ ਅਤੇ ਸੱਜੇ ਪਾਸੇ ਬਾਂਦਰ, ਕੁੱਤਾ ਜਾਂ ਸੱਪ ਨਜ਼ਰ ਆ ਜਾਵੇ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਕੋਲ ਜਲਦੀ ਹੀ ਧਨ ਆਉਣ ਵਾਲਾ ਹੈ।
ਜੇਕਰ ਸਵੇਰੇ ਉੱਠਦਿਆਂ ਹੀ ਪੂਜਾ ਦਾ ਨਾਰੀਅਲ ਦਿਖ ਜਾਵੇ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਤੇ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਜੇਕਰ ਤੁਹਾਡੇ ਘਰ ਦੇ ਸਾਹਮਣੇ ਕੋਈ ਪੌਦਾ ਉੱਗਦਾ ਦਿਖਾਈ ਦੇਵੇ, ਤਾਂ ਸਮਝੋ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਇਹ ਸੰਕੇਤ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਲਈ ਘਰੋਂ ਨਿਕਲ ਰਹੇ ਹੋ ਅਤੇ ਵਿਅਕਤੀ ਦੇ ਹੱਥ ਵਿੱਚ ਪਾਣੀ ਨਾਲ ਭਰਿਆ ਹੋਇਆ ਬਰਤਨ ਦੇਖ ਲਓ, ਤਾਂ ਇਹ ਸੰਪੰਨਤਾ ਦਾ ਸੰਕੇਤ ਹੁੰਦਾ ਹੈ। ਜੇਕਰ ਤੁਹਾਡੇ ਘਰ ਦੇ ਦਰਵਾਜ਼ੇ ਤੇ ਗਊ ਆ ਕੇ ਰੰਭ ਰਹੀ ਹੋਵੇ, ਤਾਂ ਇਹ ਘਰ ਵਿੱਚ ਸੁੱਖ ਸਮਰਿੱਧੀ ਆਉਣ ਦਾ ਸੰਕੇਤ ਹੁੰਦਾ ਹੈ। ਅਜਿਹੇ ਸਮੇਂ ਗਊ ਨੂੰ ਰੋਟੀ ਜ਼ਰੂਰ ਖਵਾਓ ਅਤੇ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਨੌ, ਜੇਕਰ ਤੁਸੀਂ ਕਿਸੇ ਜ਼ਰੂਰੀ ਯਾਤਰਾ ਤੇ ਜਾ ਰਹੇ ਹੋ ਅਤੇ ਘਰੋਂ ਨਿਕਲਦੇ ਹੀ ਤੁਹਾਨੂੰ ਯਾਦ ਆ ਜਾਵੇ ਕਿ ਤੁਸੀਂ ਕੁਝ ਸਮਾਨ ਭੁੱਲ ਗਏ ਹੋ, ਤਾਂ ਇਸ ਨੂੰ ਮਾੜੇ ਸਮੇਂ ਦੇ ਟਲਣ ਦਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਰਸਤੇ ਵਿੱਚ ਚੱਲਦੇ ਹੋਏ ਕੋਈ ਸਿੱਕਾ ਲੱਭਦੇ ਹੋ, ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਜਲਦੀ ਹੀ ਉਧਾਰ ਦਿੱਤਾ ਹੋਇਆ ਪੈਸਾ ਵਾਪਸ ਮਿਲਣ ਵਾਲਾ ਹੈ। ਇਸ ਤੋਂ ਇਲਾਵਾ ਇਹ ਵੀ ਸੰਕੇਤ ਹੈ ਕਿ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਅਤੇ ਧਨ ਲਾਭ ਹੋਵੇਗਾ। ਜੇਕਰ ਸਮੇਂ-ਸਮੇਂ ਭਗਵਾਨ ਦੀ ਮੂਰਤੀ ਦੀ ਰੱਖਿਆ ਫੁੱਲ ਜਾਂ ਪੱਤਾ ਡਿੱਗ ਜਾਵੇ, ਤਾਂ ਇਸ ਦਾ ਮਤਲਬ ਹੈ ਕਿ ਭਗਵਾਨ ਤੁਹਾਡੇ ਨਾਲ ਪ੍ਰਸੰਨ ਹੈ ਅਤੇ ਤੁਹਾਡੀ ਮਨੋਕਾਮਨਾ ਜਲਦੀ ਹੀ ਪੂਰੀ ਹੋਵੇਗੀ। ਨੰਬਰ ਦਸ, ਦੋਸਤੋ, ਜੇਕਰ ਤੁਸੀਂ ਕਿਸੇ ਨੌਕਰੀ ਤੇ ਇੰਟਰਵਿਊ ਲਈ ਜਾਂ ਕਿਸੇ ਜ਼ਰੂਰੀ ਕੰਮ ਲਈ ਜਾ ਰਹੇ ਹੋ, ਤਾਂ ਰਸਤੇ ਵਿੱਚ ਤੁਹਾਨੂੰ ਗਊ ਜਾਂ ਨਾਰੀਅਲ ਦਿਖਾਈ ਦੇ ਜਾਵੇ, ਤਾਂ ਸਮਝ ਲਵੋ ਕਿ ਕੰਮ ਬਣਨ ਵਾਲਾ ਹੈ। ਇਹ ਬਹੁਤ ਹੀ ਸ਼ੁਭ ਸੰਕੇਤ ਮੰਨੇ ਜਾਂਦੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਰੰਗ ਬਰੰਗੀਆਂ ਤਿਤਲੀਆਂ ਉੱਡਦੀਆਂ ਹੋਈਆਂ ਦਿਖ ਜਾਣ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜਲਦੀ ਖੁਸ਼ੀਆਂ ਦਸਤਕ ਦੇਣ ਵਾਲੀਆਂ ਹਨ। ਸਵੇਰੇ ਸਵੇਰੇ ਉੱਠਦਿਆਂ ਹੀ ਜੇਕਰ ਤੁਹਾਡੀ ਨਜ਼ਰ ਦੁੱਧ ਜਾਂ ਦਹੀਂ ਨਾਲ ਭਰੇ ਬਰਤਨ ਤੇ ਪੈ ਜਾਵੇ, ਤਾਂ ਇਹ ਵੀ ਇਸ ਗੱਲ ਦਾ ਇਸ਼ਾਰਾ ਹੈ ਕਿ ਅੱਜ ਦਾ ਦਿਨ ਤੁਹਾਡੇ ਲਈ ਸ਼ੁਭ ਰਹਿਣ ਵਾਲਾ ਹੈ। ਅਤੇ ਜੇਕਰ ਸਵੇਰੇ ਜਾਂ ਸ਼ਾਮ ਦੇ ਵੇਲੇ ਸ਼ੰਖ ਦੀ ਆਵਾਜ਼ ਜਾਂ ਮੰਦਰ ਦੀਆਂ ਘੰਟੀਆਂ ਸੁਣਾਈ ਦੇਣ, ਤਾਂ ਸਮਝ ਜਾਓ ਤੁਹਾਡੇ ਜੀਵਨ ਵਿੱਚ ਪੋਜ਼ਿਟਿਵ ਐਨਰਜੀ ਭਰਨ ਵਾਲੀ ਹੈ। ਇਸੇ ਤਰ੍ਹਾਂ ਜੇਕਰ ਕਿਸੇ ਨੂੰ ਸਵੇਰੇ ਜਾਂ ਸ਼ਾਮ ਵੇਲੇ ਗੰਨਾ ਦਿਖਾਈ ਦੇਵੇ, ਤਾਂ ਇਹ ਸੰਕੇਤ ਹੁੰਦਾ ਹੈ ਕਿ ਹੁਣ ਆਰਥਿਕ ਰੂਪ ਨਾਲ ਸਫਲਤਾ ਤੁਹਾਡੇ ਕਦਮ ਚੁੰਮੇਗੀ। ਨੰਬਰ ਗਿਆਰਾਂ, ਜੇਕਰ ਕਿਸੇ ਵਿਅਕਤੀ ਨੂੰ ਸੁਪਨਿਆਂ ਵਿੱਚ ਵਾਰ-ਵਾਰ ਹਰਿਆਲੀ, ਪਾਣੀ ਜਾਂ ਮਾਂ ਲਕਸ਼ਮੀ ਦਾ ਵਾਹਨ ਉੱਲੂ ਦਿਖਾਈ ਦੇਵੇ, ਤਾਂ ਇਹ ਸਾਫ਼ ਸੰਕੇਤ ਹੈ ਕਿ ਹੁਣ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ।
ਅਤੇ ਜੋ ਵੀ ਧਨ ਨਾਲ ਜੁੜੀਆਂ ਮੁਸ਼ਕਲਾਂ ਹਨ, ਉਹ ਹੌਲੀ-ਹੌਲੀ ਦੂਰ ਹੋਣ ਲੱਗਣਗੀਆਂ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਖਾਸ ਕੰਮ ਲਈ ਬਾਹਰ ਜਾ ਰਹੇ ਹੋ, ਤਾਂ ਰਸਤੇ ਵਿੱਚ ਕੋਈ ਔਰਤ ਪੂਰੇ ਸੋਲਾਂ ਸ਼ਿੰਗਾਰ ਵਿੱਚ ਦਿਖ ਜਾਵੇ, ਤਾਂ ਮੰਨੋ ਕਿ ਤੁਹਾਡੇ ਉਸ ਦਿਨ ਦੇ ਕੰਮ ਵਿੱਚ ਸਫਲਤਾ ਮਿਲਣੀ ਤੈਅ ਹੈ। ਇਹ ਸੰਕੇਤ ਮਾਂ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਦਾ ਮੰਨਿਆ ਜਾਂਦਾ ਹੈ। ਨੰਬਰ ਬਾਰਾਂ, ਜੇਕਰ ਤੁਹਾਡੀ ਨੀਂਦ ਰੋਜ਼ ਸਵੇਰੇ ਬ੍ਰਹਮ ਮਹੂਰਤ ਵਿੱਚ, ਯਾਨੀ ਸਵੇਰੇ ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਖੁੱਲ੍ਹਣ ਲੱਗ ਪਈ ਹੈ, ਤਾਂ ਇਹ ਕੋਈ ਸਧਾਰਨ ਗੱਲ ਨਹੀਂ। ਅਜਿਹੇ ਲੋਕ ਬਹੁਤ ਖਾਸ ਹੁੰਦੇ ਹਨ ਅਤੇ ਇਹ ਸੰਕੇਤ ਹੁੰਦਾ ਹੈ ਕਿ ਉਹਨਾਂ ਦੇ ਜੀਵਨ ਵਿੱਚ ਹੁਣ ਵੱਡਾ ਬਦਲਾਵ ਆਉਣ ਵਾਲਾ ਹੈ। ਤੁਹਾਡੇ ਬੰਦ ਕਿਸਮਤ ਦੇ ਤਾਲੇ ਖੁੱਲ੍ਹਣ ਵਾਲੇ ਹਨ ਅਤੇ ਕੋਈ ਨਵਾਂ ਚੰਗਾ ਅਧਿਆਇ ਸ਼ੁਰੂ ਹੋਣ ਵਾਲਾ ਹੈ। ਇਸ ਲਈ ਇਸ ਸਮੇਂ ਨੂੰ ਵਿਅਰਥ ਨਾ ਜਾਣ ਦਿਓ। ਥੋੜ੍ਹਾ ਧਿਆਨ ਪ੍ਰਾਰਥਨਾ ਅਤੇ ਸਕਾਰਾਤਮਕ ਸੋਚ ਵਿੱਚ ਲਗਾਓ ਅਤੇ ਦੇਖੋ ਕਿਵੇਂ ਚਮਤਕਾਰ ਹੁੰਦਾ ਹੈ। ਨੰਬਰ ਤੇਰਾਂ, ਦੋਸਤੋ, ਜੇਕਰ ਤੁਹਾਡੇ ਘਰ ਤੇ ਵੀ ਰੋਜ਼ਾਨਾ ਗਊ ਮਾਤਾ ਦਾ ਆਗਮਨ ਹੋ ਰਿਹਾ ਹੈ ਜਾਂ ਫਿਰ ਤੁਹਾਡੇ ਤੋਂ ਭੋਜਨ ਲਈ ਉਹ ਗੁਹਾਰ ਲਗਾਉਂਦੀ ਹੈ, ਤਾਂ ਇਹ ਵੀ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਜੇਕਰ ਤੁਹਾਡੇ ਘਰ ਤੇ ਕੋਈ ਵੀ ਪਸ਼ੂ ਪੰਛੀ ਆਪਣਾ ਘੋਂਸਲਾ ਬਣਾਉਂਦਾ ਹੈ, ਤਾਂ ਇਹ ਵੀ ਤੁਹਾਡੇ ਲਈ ਇੱਕ ਚੰਗਾ ਸੰਕੇਤ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਪੰਛੀਆਂ ਦੀ ਚਹਿਚਹਾਟ ਜਾਂ ਆਹਟ ਤੁਹਾਨੂੰ ਸਵੇਰੇ ਸਵੇਰੇ ਸੁਣਾਈ ਦਿੰਦੀ ਹੈ, ਤਾਂ ਇਸ ਨੂੰ ਵੀ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਬਦਲਾਵ ਦੇ ਸੰਕੇਤ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਦੋਸਤੋ, ਕਈ ਵਾਰ ਤੁਸੀਂ ਇਹ ਦੇਖਿਆ ਹੋਵੇਗਾ ਕਿ ਤੁਸੀਂ ਕਰਜ਼ੇ ਦੇ ਹੇਠਾਂ ਦੱਬੇ ਹੋਏ ਹੋ, ਤਾਂ ਅਚਾਨਕ ਤੁਹਾਨੂੰ ਕਰਜ਼ੇ ਤੋਂ ਮੁਕਤੀ ਪਾਉਣ ਦਾ ਰਾਹ ਮਿਲ ਜਾਂਦਾ ਹੈ, ਤਾਂ ਇਹ ਵੀ ਈਸ਼ਵਰ ਦਾ ਹੀ ਇੱਕ ਸਕਾਰਾਤਮਕ ਸੰਕੇਤ ਹੈ, ਜਿਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ ਅਤੇ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਇਸ ਤੋਂ ਇਲਾਵਾ ਜੇਕਰ ਪੈਸਿਆਂ ਦੇ ਲੈਣ ਦੇਣ ਵਿੱਚ ਤੁਹਾਡੇ ਹੱਕ ਵਿੱਚ ਫੈਸਲਾ ਆਉਂਦਾ ਹੈ, ਤਾਂ ਇਹ ਵੀ ਇਸ ਗੱਲ ਦਾ ਇਸ਼ਾਰਾ ਹੈ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਤੁਹਾਡੇ ਨਾਲ ਪ੍ਰਸੰਨ ਹੈ ਅਤੇ ਹੁਣ ਤੁਹਾਡੀਆਂ ਸਾਰੀਆਂ ਆਰਥਿਕ ਮੁਸ਼ਕਲਾਂ ਜਲਦੀ ਹੀ ਖਤਮ ਹੋਣ ਵਾਲੀਆਂ ਹਨ। ਤਾਂ ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਉਪਾਅ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜਮਾਓ। ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਵਾਅਦਾ ਨਹੀਂ ਕਰਦੇ।
ਜੇਕਰ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਤੁਹਾਡੇ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਜ਼ਰੂਰ ਕਰੋ। ਧੰਨਵਾਦ ਦੋਸਤੋ।